ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਹਲਕੇ ਵਿੱਚ ਇੱਕ ਜਨਤਕ ਮੀਟਿੰਗ ਦੌਰਾਨ ਸਾਬਕਾ ਕਾਂਗਰਸੀ ਵਿਧਾਇਕ ਹਰਮਿੰਦਰ ਸਿੰਘ ਗਿੱਲ ਬਾਰੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਨੇ। ਆਪਣੇ ਪਰਿਵਾਰ ਬਾਰੇ ਵੀ ਚੰਗਾ ਮਾੜਾ ਕਿਹਾ। ਉਸ ਨੇ ਸੁਨਿਆਰਾ ਭਾਈਚਾਰੇ ਬਾਰੇ ਵੀ ਆਪੱਤੀਜਨਕ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਸ ਕਾਰਨ ਵਿਵਾਦ ਖੜ੍ਹਾ ਹੋ ਗਿਆ। ਵਿਰੋਧੀ ਧਿਰ ਦੇ ਆਗੂਆਂ ਨੇ ਭੁੱਲਰ ਦੀਆਂ ਗੱਲਾਂ ਨੂੰ ਸਸਤੀ ਕਰਾਰ ਰਾਜਨੀਤੀ ਦਿੱਤਾ ਹੈ। ਉਹਨਾਂ ਚੋਣ ਕਮਿਸ਼ਨ ਤੋਂ ਉਹਨਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਨੇ ਵੀ ਇਸ ਭਾਸ਼ਣ ਤੋਂ ਬਾਅਦ ਇੱਕ ਵੀਡੀਓ ਜਾਰੀ ਕਰਕੇ ਭੁੱਲਰ ਨੂੰ ਸਲੀਕੇ ਦਾ ਸਬਕ ਸਿਖਾਇਆ ਹੈ। ਭੁੱਲਰ ਨੇ ਪੱਟੀ ਪਬਲਿਕ ਮੀਟਿੰਗ ਦੌਰਾਨ ਹਰਮਿੰਦਰ ਗਿੱਲ ਬਾਰੇ ਕਿਹਾ, ਮੈਂ ਤੁਹਾਨੂੰ ਉਸ ਬਾਰੇ ਇੱਕ ਹੋਰ ਗੱਲ ਦੱਸਦਾ ਹਾਂ। ਉਹ ਅੱਤਵਾਦ ਦੌਰਾਨ ਜੋਧਪੁਰ ਜੇਲ੍ਹ ਵਿੱਚ ਬੰਦ ਸੀ। ਉਹ ਜੋਧਪੁਰ ਜੇਲ੍ਹ ਵਿੱਚ ਇੱਕ ਧਾਰਮਿਕ ਸਿੱਖ ਕੋਲ ਰਿਹਾ। ਉੱਥੇ ਉਹਨਾਂ ਉਸ ਸਿੱਖ ਨਾਲ ਗੈਰ ਕੁਦਰਤੀ ਸਬੰਧ ਬਣਾਏ। ਇਹ ਹਰਮਿੰਦਰ ਗਿੱਲ ਆਪਣੇ ਕੱਪੜੇ ਅਤੇ ਭਾਂਡੇ ਧੋਣ ਦਾ ਕੰਮ ਕਰਦਾ ਸੀ। ਉਧਰ ਇਸ ਮਾਮਲੇ ਵਿੱਚ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਉਹ ਤਾਂ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ। ਆਂਦੇ ਕਿ ਨਹੀਂ? ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈਂ।